ਪਾਣੀ ਦਾ ਇਹ ਤੇਜ਼ ਵਹਾਅ ਵੇਖ ਲਓ, ਪਰ ਇਸੇ ਵਿਚਾਲੇ ਇਸ ਸ਼ਖਸ ਦੀ ਵੇਖੋ ਕਿੰਨੀ ਵੱਡੀ ਇਹ ਲਾਪਰਵਾਹੀ ਹੈ, ਜਿੱਥੇ ਹੜ੍ਹ ਦੇ ਵਿੱਚ ਹੀ ਇਹ ਆਪਣਾ ਟਰੱਕ ਲੈ ਕੇ ਆ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਇਸ ਦਾ ਖਮਿਆਜ਼ਾ ਇਸ ਸ਼ਖਸ ਨੂੰ ਇਹ ਭੁਗਤਣਾ ਪਿਆ। ਤੁਸੀਂ ਪਹਿਲਾਂ ਇਹ ਵੇਖੋ ਕਿ ਕਿਵੇਂ ਇਹ ਸ਼ਖਸ ਇੰਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆਪਣਾ ਟਰੱਕ ਲੈ ਕੇ ਆਉਂਦਾ ਹੈ ਤੇ ਮਿੰਟਾਂ ਦੇ ਵਿੱਚ ਹੀ, ਕੁਝ ਕੁ ਸਕਿੰਟ ਹੀ ਲੱਗੇ ਨੇ ਕਿ ਉਹ ਟਰੱਕ ਪਲਟ ਜਾਂਦਾ ਹੈ। ਟਰੱਕ ਪਲਟਿਆ, ਜਿਸ ਦੇ ਚੱਲਦੇ ਇਸ ਦੇ ਵਿੱਚ ਸਵਾਰ ਚਾਲਕ ਜਿਹੜਾ ਉਹ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ, ਤਾਂ ਇੱਕ ਨਿੱਕੀ ਜਿਹੀ ਅਣਗਹਿਲੀ ਇਸ ਦੀ ਜਾਨ ਤੇ ਭਾਰੂ ਪੈ ਗਈ ਹੈ। ਲਾਪਤਾ ਡਰਾਈਵਰ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਤੇ ਉਧਰ ਦੂਜੇ ਪਾਸੇ ਟਰੱਕ ਵੇਖੋ ਕਿਵੇਂ ਪਾਣੀ ਦੇ ਵਿੱਚ ਗੋਤੇ ਖਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਪਾਣੀ ਇਸ ਵੇਲੇ ਕਾਫੀ ਖੌਫਨਾਕ ਰੂਪ ਦੇ ਵਿੱਚ ਹੈ, ਤਾਂ ਪਾਣੀ ਦੇ ਨੇੜੇ ਨਾ ਜਾਇਆ ਜਾਵੇ। ਅਜਿਹੀ ਅਣਗਹਿਲੀ ਉੜੀਸਾ ਦੇ ਵਿੱਚ ਇਸ ਸ਼ਖਸ ਨੇ ਕੀਤੀ ਹੈ, ਜਿਸ ਦਾ ਨਤੀਜਾ ਇਸ ਨੂੰ ਕਾਫੀ ਮਹਿੰਗਾ ਭੁਗਤਣਾ ਪੈ ਰਿਹਾ ਹੈ। ਪਾਣੀ ਦਾ ਇਹ ਤੇਜ਼ ਵਹਾਅ ਵੇਖ ਲਓ, ਪਰ ਇਸੇ ਵਿਚਾਲੇ ਇਸ ਸ਼ਖਸ ਦੀ ਵੇਖੋ ਕਿੰਨੀ ਵੱਡੀ ਇਹ ਲਾਪਰਵਾਹੀ ਹੈ, ਜਿੱਥੇ ਹੜ੍ਹ ਦੇ ਵਿੱਚ ਹੀ ਇਹ ਆਪਣਾ ਟਰੱਕ ਲੈ ਕੇ ਆ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਇਸ ਦਾ ਖਮਿਆਜ਼ਾ ਇਸ ਸ਼ਖਸ ਨੂੰ ਇਹ ਭੁਗਤਣਾ ਪਿਆ। ਤੁਸੀਂ ਪਹਿਲਾਂ ਇਹ ਵੇਖੋ ਕਿ ਕਿਵੇਂ ਇਹ ਸ਼ਖਸ ਇੰਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆਪਣਾ ਟਰੱਕ ਲੈ ਕੇ ਆਉਂਦਾ ਹੈ ਤੇ ਮਿੰਟਾਂ ਦੇ ਵਿੱਚ ਹੀ, ਕੁਝ ਕੁ ਸਕਿੰਟ ਹੀ ਲੱਗੇ ਨੇ ਕਿ ਉਹ ਟਰੱਕ ਪਲਟ ਜਾਂਦਾ ਹੈ। ਟਰੱਕ ਪਲਟਿਆ, ਜਿਸ ਦੇ ਚੱਲਦੇ ਇਸ ਦੇ ਵਿੱਚ ਸਵਾਰ ਚਾਲਕ ਜਿਹੜਾ ਉਹ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ, ਤਾਂ ਇੱਕ ਨਿੱਕੀ ਜਿਹੀ ਅਣਗਹਿਲੀ ਇਸ ਦੀ ਜਾਨ ਤੇ ਭਾਰੂ ਪੈ ਗਈ ਹੈ। ਲਾਪਤਾ ਡਰਾਈਵਰ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਤੇ ਉਧਰ ਦੂਜੇ ਪਾਸੇ ਟਰੱਕ ਵੇਖੋ ਕਿਵੇਂ ਪਾਣੀ ਦੇ ਵਿੱਚ ਗੋਤੇ ਖਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਪਾਣੀ ਇਸ ਵੇਲੇ ਕਾਫੀ ਖੌਫਨਾਕ ਰੂਪ ਦੇ ਵਿੱਚ ਹੈ, ਤਾਂ ਪਾਣੀ ਦੇ ਨੇੜੇ ਨਾ ਜਾਇਆ ਜਾਵੇ। ਅਜਿਹੀ ਅਣਗਹਿਲੀ ਉੜੀਸਾ ਦੇ ਵਿੱਚ ਇਸ ਸ਼ਖਸ ਨੇ ਕੀਤੀ ਹੈ, ਜਿਸ ਦਾ ਨਤੀਜਾ ਇਸ ਨੂੰ ਕਾਫੀ ਮਹਿੰਗਾ ਭੁਗਤਣਾ ਪੈ ਰਿਹਾ ਹੈ। ਪਾਣੀ ਦਾ ਇਹ ਤੇਜ਼ ਵਹਾਅ ਵੇਖ ਲਓ, ਪਰ ਇਸੇ ਵਿਚਾਲੇ ਇਸ ਸ਼ਖਸ ਦੀ ਵੇਖੋ ਕਿੰਨੀ ਵੱਡੀ ਇਹ ਲਾਪਰਵਾਹੀ ਹੈ, ਜਿੱਥੇ ਹੜ੍ਹ ਦੇ ਵਿੱਚ ਹੀ ਇਹ ਆਪਣਾ ਟਰੱਕ ਲੈ ਕੇ ਆ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਇਸ ਦਾ ਖਮਿਆਜ਼ਾ ਇਸ ਸ਼ਖਸ ਨੂੰ ਇਹ ਭੁਗਤਣਾ ਪਿਆ। ਤੁਸੀਂ ਪਹਿਲਾਂ ਇਹ ਵੇਖੋ ਕਿ ਕਿਵੇਂ ਇਹ ਸ਼ਖਸ ਇੰਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆਪਣਾ ਟਰੱਕ ਲੈ ਕੇ ਆਉਂਦਾ ਹੈ ਤੇ ਮਿੰਟਾਂ ਦੇ ਵਿੱਚ ਹੀ, ਕੁਝ ਕੁ ਸਕਿੰਟ ਹੀ ਲੱਗੇ ਨੇ ਕਿ ਉਹ ਟਰੱਕ ਪਲਟ ਜਾਂਦਾ ਹੈ। ਟਰੱਕ ਪਲਟਿਆ, ਜਿਸ ਦੇ ਚੱਲਦੇ ਇਸ ਦੇ ਵਿੱਚ ਸਵਾਰ ਚਾਲਕ ਜਿਹੜਾ ਉਹ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ, ਤਾਂ ਇੱਕ ਨਿੱਕੀ ਜਿਹੀ ਅਣਗਹਿਲੀ ਇਸ ਦੀ ਜਾਨ ਤੇ ਭਾਰੂ ਪੈ ਗਈ ਹੈ। ਲਾਪਤਾ ਡਰਾਈਵਰ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਤੇ ਉਧਰ ਦੂਜੇ ਪਾਸੇ ਟਰੱਕ ਵੇਖੋ ਕਿਵੇਂ ਪਾਣੀ ਦੇ ਵਿੱਚ ਗੋਤੇ ਖਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਪਾਣੀ ਇਸ ਵੇਲੇ ਕਾਫੀ ਖੌਫਨਾਕ ਰੂਪ ਦੇ ਵਿੱਚ ਹੈ, ਤਾਂ ਪਾਣੀ ਦੇ ਨੇੜੇ ਨਾ ਜਾਇਆ ਜਾਵੇ। ਅਜਿਹੀ ਅਣਗਹਿਲੀ ਉੜੀਸਾ ਦੇ ਵਿੱਚ ਇਸ ਸ਼ਖਸ ਨੇ ਕੀਤੀ ਹੈ, ਜਿਸ ਦਾ ਨਤੀਜਾ ਇਸ ਨੂੰ ਕਾਫੀ ਮਹਿੰਗਾ ਭੁਗਤਣਾ ਪੈ ਰਿਹਾ ਹੈ।